ਭਜ ਲੈ ਨਾਮ ਮੁਰਾਰ। ਭਜ ਲੈ ਨਾਮ ਮੁਰਾਰ। ਅਜਹੂੰ ਸਮਝ ਕਛ ਬਿਗੜਿਓ ਨਾਹਿਨ। ਅਜਹੂੰ ਸਮਝ ਕਛ ਬਿਗੜਿਓ ਨਾਹਿਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਦਾਸ ਦੇ YouTube channel ਤੇ ਇੱਕ ਹੋਰ ਸੰਗੀਤਮਈ ਵੀਡੀਓ ਦੇ ਵਿੱਚ। ਉਮੀਦ ਹੈ ਕਿ ਆਪ ਜੀ ਸਾਰੇ ਠੀਕ ਠਾਕ ਹੋਵੋਗੇ। ਅਕਾਲ ਪੁਰਖ ਵਾਹਿਗੁਰੂ ਜੀ ਆਪ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਸੋ ਆਓ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਗੁਰੂ ਕੇ ਪਿਆਰੇ ਕੀਰਤਨੀਆਂ ਦੁਆਰਾ ਗਾਇਨ ਕੀਤੀ ਹੋਈ ਇੱਕ ਬੜੀ ਹੀ ਪਿਆਰੀ ਬੰਦਿਸ਼ ਰੀਤ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਬੜਾ ਪਿਆਰਾ ਸ਼ਬਦ ਅਜਹੂੰ ਸਮਝ ਕਛ ਬਿਗਰਿਓ ਨਾਹਿਨ, ਜੋ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੇ 350 ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਹੈ। ਆਓ ਸਾਰੇ ਰਲ ਮਿਲ ਕੇ ਆਪਾਂ ਪਹਿਲਾਂ ਇਸ ਬੰਦਿਸ਼ ਨੂੰ ਤਾਲ ਕਹਿਰਵਾ ਦੇ ਅੰਦਰ ਗਾਇਨ ਕਰੀਏ, ਫਿਰ ਆਪਾਂ ਇਸ ਦੀ ਨੋਟੇਸ਼ਨ ਨੂੰ ਬਿਨਾਂ ਤਾਲ ਤੋਂ ਸਮਝਾਂਗੇ। ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਪੂਰਾ ਵੇਖਣਾ ਜੀ। ਸੋ ਆਓ ਜੀ, ਸਭ ਤੋਂ ਪਹਿਲਾਂ ਤਾਲ ਕਹਿਰਵਾ ਦੇ ਅੰਦਰ ਆਪਾਂ ਇਸ ਸ਼ਬਦ ਨੂੰ ਗਾਇਨ ਕਰੀਏ ਜੀ।
ਅਜਹੂੰ ਸਮਝ ਕਛ ਬਿਗੜਿਓ ਨਾਹਿਨ। ਅਜਹੂੰ ਸਮਝ ਕਛ ਬਿਗੜਿਓ ਨਾਹਿਨ। ਅਜਹੂੰ ਸਮਝ ਕਛ ਬਿਗੜਿਓ ਨਾਹਿਨ। ਭਜ ਲੈ ਨਾਮ ਮੁਰਾਰ। ਭਜ ਲੈ ਨਾਮ ਮੁਰਾਰ। ਅਜਹੂੰ ਸਮਝ ਕਛ ਬਿਗੜਿਓ ਨਾਹਿਨ। ਅਜਹੂੰ ਸਮਝ ਕਛ ਬਿਗੜਿਓ ਨਾਹਿਨ।
ਰੇ ਨਰ ਏ ਸਾਚੀ ਜੀ ਤਾਰ, ਰੇ ਨਰ ਏ ਸਾਚੀ ਜੀ ਤਾਰ, ਸਗਲ ਜਗਤ ਹੈ ਜੈਸੇ ਸੁਪਨਾ। ਸਗਲ ਜਗਤ ਹੈ ਜੈਸੇ ਸੁਪਨਾ, ਬਿਨ ਸਤ ਲਗਤ ਨ ਬਾਰ। ਬਿਨ ਸਤ ਲਗਤ ਨ ਬਾਰ। Ajhun Samaj Kachh Bigreo NahinAjhun Samaj Kachh Bigreo Nahin। ਬਾਰੂ ਪੀਤ ਬਨਾਈ ਰਚ ਪਚ, ਬਾਰੂ ਪੀਤ ਬਨਾਈ ਰਚ ਪਚ, ਰਹਿਤ ਨਹੀਂ ਦਿਨ ਚਾਰ। ਰਹਿਤ ਨਹੀਂ ਦਿਨ ਚਾਰ। ਤੈਸੇ ਹੀ ਇਹ ਸੁਖ ਮਾਇਆ ਕੇ, ਤੈਸੇ ਹੀ ਇਹ ਸੁਖ ਮਾਇਆ ਕੇ ਉਰਜਿਓ ਕਹਾਂ ਗਵਾਰ। ਉਰਜਿਓ ਕਹਾਂ ਗਵਾਰ। Ajhun Samaj Kachh Bigreo Nahin। Ajhun Samaj Kachh Bigreo Nahin। ਕਹੋ ਨਾਨਕ ਨਿਜ ਮਤ ਸਾਧਨ ਕੋ, ਕਹੋ ਨਾਨਕ ਨਿਜ ਮਤ ਸਾਧਨ ਕੋ, ਕਹੋ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਹੇ ਪੁਕਾਰ। ਭਾਖਿਓ ਤੋਹੇ ਪੁਕਾਰ। Ajhun Samaj Kachh Bigreo Nahin। Ajhun Samaj Kachh Bigreo Nahin। ਭਜ ਲੈ ਨਾਮ ਮੁਰਾਰ। ਭਜ ਲੈ ਨਾਮ ਮੁਰਾਰ। Ajhun Samaj Kachh Bigreo Nahin। Ajhun Samaj Kachh Bigreo Nahin। Ajhun Samaj, Ajhun Samaj, Ajhun Samaj Kachh Bigreo Nahin। Waheguru.
ਸੋ ਇਹ ਆਪਾਂ ਡੀ ਸ਼ਾਰਪ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬੜਾ ਪਿਆਰਾ ਸ਼ਬਦ, ਇਹਨੂੰ ਆਪਾਂ ਗਾਇਨ ਕੀਤਾ ਤਾਲਬੱਧ ਕਰਕੇ। ਸੋ ਆਓ ਹੁਣ ਇਹਦੀ ਨੋਟੇਸ਼ਨ ਨੂੰ ਆਪਾਂ ਥੋੜਾ ਸਮਝੀਏ ਜੀ, ਹੌਲੀ ਹੌਲੀ ਸਮਝਾਂਗੇ ਆਪਾਂ।
ਅਜ ਹੂੰ ਸਮਝ ਕਛ ਬੇਗਰਿਓ ਨਾਹਿਨ।
ਇਹਦੇ ਵੀ ਤਿੰਨ ਤਰੀਕੇ ਨੇ, ਤਿੰਨ ਪੈਟਰਨ ਨੇ, ਜਿਹੜਾ ਤੁਹਾਨੂੰ ਠੀਕ ਲੱਗੇ ਲਾ ਲਿਓ। ਸਭ ਤੋਂ ਪਹਿਲਾਂ ਜਿਹੜਾ ਈਜ਼ੀ ਆ,
ਅਜ ਹੂੰ ਸਮਝ ਕਛ ਬੇਗਰਿਓ ਨਾਹਿਨ।
ਸਿੱਧਾ ਸਿੱਧਾ
ਸਾ ਗਾ ਮਾ ਮਾ ਪ ਮਾ ਗਾ ਗਾ ਮਾ ਗਾ ਰੇ ਸਾ, ਸਾ ਰੇ ਸਾ ਨੀ ਸਾ। ਅਜ ਹੂੰ ਸਮਝ ਕਛ ਬੇਗਰਿਓ ਨਾਹਿਨ। ਸਾ ਗਾ ਮਾ ਮਾ ਪ ਮਾ ਗਾ ਗਾ ਮਾ ਗਾ ਰੇ ਸਾ, ਸਾ ਰੇ ਸਾ ਨੀ ਸਾ।
ਤੇ ਦੂਸਰਾ,
ਅਜ ਹੂੰ ਸਮਝ ਕਛ ਬੇਗਰਿਓ ਨਾਹਿਨ।
ਬਾਕੀ ਸੇਮ ਹੀ ਰਹੂਗਾ। ਆ ਜਿਹੜਾ ਇੰਨਾ ਕਾ ਨਾ,
ਅਜ ਹੂੰ ਸਮਝ,
ਸਿੱਧਾ ਸੀਗਾ, ਹੁਣ ਆਪਾਂ ਥੋੜਾ ਜਿਹਾ ਇੱਥੋਂ ਮੋੜ ਪਾਇਆ।
ਅਜ ਹੂੰ ਸਮਝ ਕਛ ਬੇਗਰਿਓ ਨਾਹਿਨ। ਸਾ ਗਾ ਮਾ ਗਾ ਮ ਪ ਮਾ ਗਾ ਗਾ ਮਾ ਗਾ ਰੇ ਸਾ, ਸਾ ਰੇ ਸਾ ਨੀ ਸਾ।
ਤੀਸਰਾ ਪੈਟਰਨ ਫਿਰ ਨੀ ਤੋਂ ਸ਼ੁਰੂ ਕਰੋ।
ਅਜ ਹੂੰ ਸਮਝ ਕਛ ਬੇਗਰਿਓ ਨਾਹਿਨ। ਨੀ ਸਾ ਗਾ ਮਾ,
ਇੱਕ ਹੋ ਗਿਆ ਸੀ
ਸਾ ਗਾ ਮਾ ਗਾ ਮ ਪ,
ਹੁਣ ਹੋ ਗਿਆ
ਨੀ ਸਾ ਗਾ ਮਾ ਗਾ ਮ ਪ। ਅਜ ਹੂੰ ਸਮਝ, ਅਜ ਹੂੰ ਸਮਝ, ਅਜ ਹੂੰ ਸਮਝ ਕਛ ਬੇਗਰਿਓ ਨਾਹਿਨ।
ਫਿਰ ਦੂਸਰੀ ਤੁਕ ਜਿਹੜੀ ਅੱਧੀ ਤੁਕ ਹੈ ਉਹ,
ਭਜ ਲੈ ਨਾਮ ਮੁਰਾਰ।
ਹੌਲੀ ਹੌਲੀ ਦੇਣਾ।
ਆ ਪਾ ਪਾ ਦਾ ਪਾ ਨੀ ਦਾ ਪਾ ਮਾ ਮਾ ਪਾ ਮਾ ਗਾ ਰੇ ਗਾ ਸਾ ਰੇ ਮਾ ਗਾ ਰੇ ਗਾ ਸਾ ਰੇ ਮਾ ਗਾ। ਭਜ ਲੈ ਨਾਮ ਮੁਰਾਰ। ਪਾ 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 ਦਾ ਪਾ ਨੀ ਦਾ ਪਾ ਮਾ ਮਾ ਪ ਪ ਮਾ ਗਾ ਰੇ ਗਾ ਸਾ ਰੇ ਰੇ ਮਾ ਗਾ।
ਉਸ ਤੋਂ ਬਾਅਦ ਫਿਰ
Ajhun Samaj Kachh Bigreo Nahin।
ਸੋ ਹੁਣ ਇਹਦਾ ਅੰਤਰਾ ਦੇਖ ਲਓ। ਅੰਤਰਾ ਨੀ ਤੋਂ ਸ਼ੁਰੂ ਕਰਨਾ।
ਰੇ ਨਰ ਏ ਸਾਚੀ ਜੀ ਤਾਰ ਨੀ ਨੀ।
ਹੁਣ ਪਹਿਲਾਂ ਤਾਂ ਨੀ ਕੋਮਲ ਆ ਗਈ ਇੱਥੇ, ਠੀਕ ਹੈ ਜੀ। ਉਸ ਤੋਂ ਬਾਅਦ ਧਾ ਸ਼ੁੱਧ, ਫਿਰ ਆਪਾਂ ਨੀ ਨੀਸਾ, ਫਿਰ ਧਾ ਕੋਮਲ।
ਨੀ ਨੀ ਦਾ ਨੀ ਨੀ ਸਾ ਦਾ ਪਾ ਪਾ ਦਾ ਨੀ ਰੇ ਸਾ ਸਾ। ਨੀ ਨੀ ਦਾ ਨੀ ਨੀ ਸਾ ਦਾ ਪਾ ਨੀ ਨੀ ਦਾ ਨੀ ਨੀ ਸਾ ਦਾ ਪਾ ਪਾ ਦਾ ਨੀ ਰੇ ਸਾ ਸਾ। ਰੇ ਨਰ ਏ ਸਾਚੀ ਜੀ ਤਾਰ ਸਗਲ ਜਗਤ ਹੈ ਜੈਸੇ ਸੁਪਨਾ। ਨੀ ਨੀ ਦਾ ਨੀ ਨੀ ਸਾ ਦਾ ਪਾ ਪਾ ਦਾ ਨੀ ਰੇ ਸਾ ਸਾ।
ਉਸ ਤੋਂ ਬਾਅਦ ਫਿਰ ਉਹੀ ਜਿਹੜਾ ਆਪਾਂ ਭਜ ਲੈ ਨਾਮ ਮੁਰਾਰ ਵਾਲੀ, ਉਹੀ ਇੱਥੇ ਪੈਟਰਨ ਆ ਜਾਣਾ।
ਬਿਨ ਸਤ ਲਗਤ ਨ ਬਾਰ, ਬਿਨ ਸਤ ਲਗਤ ਨ ਬਾਰ।
ਹੌਲੀ ਦੇਖ ਲਓ।
ਬਿਨ ਸਤ ਲਗਤ ਨ ਬਾਰ। ਪਾ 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 ਦਾ ਪਾ ਨੀ ਦਾ ਪਾ ਮਾ ਮਾ ਪਾ ਪਾ ਮਾ ਗਾ ਰੇ ਗਾ ਸਾ ਰੇ ਰੇ ਮਾ ਗਾ। Ajhun Samaj Kachh Bigreo Nahin ਨਾਹਿਨ।
ਸੋ ਇਹ ਬੰਦਿਸ਼ ਆਪਾਂ ਕੀਤੀ ਆ ਡੀ ਸ਼ਾਰਪ ਤੋਂ ਜੀ। ਭੈਣਾਂ ਵੀ ਧਿਆਨ ਨਾਲ ਇਹਨੂੰ ਵੇਖ ਕੇ ਆਪਣੀ ਪਿੱਚ ਤੋਂ ਇਹਨੂੰ ਕਰ ਸਕਦੀਆਂ ਨੇ, ਬੜੀ ਆਰਾਮ ਨਾਲ ਇਹ ਹੋ ਜਾਣੀ ਹੈ। ਫਿਰ ਵੀ ਥੋੜਾ ਜਿਹਾ ਦੇਖਣਾ ਆਪਾਂ ਭੈਣਾਂ ਦੀ ਪਿੱਚ ਤੋਂ ਵੀ ਦੇਖ ਲੈਂਦੇ ਹਾਂ।
Ajhun Samaj Kachh Bigreo Nahin, Ajhun Samaj Kachh Bigreo Nahin। ਭਜ ਲੈ ਨਾਮ ਮੁਰਾਰ,
ਭਜ ਲੈ ਨਾਮ ਮੁਰਾਰ, Ajhun Samaj Kachh Bigreo Nahin। ਅੰਤਰਾ। ਰੇ ਨਰ ਏ ਸਾਚੀ ਜੀ ਤਾਰ, ਰੇ ਨਰ ਏ ਸਾਚੀ ਜੀ ਤਾਰ, ਨੀ ਨੀ ਦਾ ਨੀ ਨੀ ਸਦਾ ਪ, ਪ ਦਾ ਨੀ ਰੇ ਸਾ ਸਾ।
ਫਿਰ ਉਹੀ ਪੈਟਰਨ ਆ ਗਿਆ ਭਜ ਲੈ ਨਾਮ ਮੁਰਾਰ ਵਾਲਾ। ਫਿਰ ਉਹ ਤੋਂ ਬਾਅਦ
Ajhun Samaj Kachh Bigreo Nahin, ਸਾ ਗਾ ਮਾ ਸਾ ਗਾ ਮਾ ਮਾ ਪ ਮਾ ਗਾ ਗਾ ਮਾ ਗਾ ਰੇ ਸਾ ਸਾ ਗਾ ਰੇ ਸਾ ਨੀ ਸਾ ਸਾ ਗਾ ਰੇ ਸਾ ਨੀ ਸਾ। Ajhun Samaj Kachh Bigreo Nahin।
ਸੋ ਉਮੀਦ ਹੈ ਕਿ ਆਪ ਜੀ ਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਣੀ ਹੈ ਜੀ। ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹੋਰ ਸੰਗਤਾਂ ਤੱਕ ਵੀ ਪਹੁੰਚੇ। ਸਾਰੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਇਹ ਸ਼ਬਦ ਗਾਇਨ ਕਰਕੇ ਅਤੇ ਇਸ ਤਰ੍ਹਾਂ ਦੇ ਹੋਰ ਸ਼ਬਦ ਗਾਇਨ ਕਰਕੇ ਆਪਣੀ ਆਪਣੀ ਹਾਜ਼ਰੀ ਸਤਿਗੁਰਾਂ ਦੇ ਚਰਨਾਂ ਵਿੱਚ ਲਵਾ ਸਕਣ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, Bell ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਅੱਗੇ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਮਿਲ ਸਕੇ। ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਆ ਅਤੇ ਸਾਡੇ YouTube channel ਦਾ ਮੇਨ ਮੋਟਿਵ, ਆਓ ਗੁਰਬਾਣੀ ਕੀਰਤਨ ਨਾਲ ਜੁੜੀਏ, ਨਸ਼ਿਆਂ ਨੂੰ ਤਿਆਗੀਏ, ਆਪ ਵੀ ਜੁੜੀਏ, ਬੱਚਿਆਂ ਨੂੰ ਵੀ ਜੋੜੀਏ, ਇਹ ਮਕਸਦ ਸਾਡਾ ਪੂਰਾ ਹੋਵੇ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।